ਵੀਰ ਬਜਰੰਗੇ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ
आना पड़ेगा और भक्तों की पुकार को सुनना पड़ेगा और कहना पड़ेगा। भी भक्तों पे काम पड़े।
ਸਾਨੂੰ ਲੱਗੀਆਂ ਨੇ ਜੋ ਮੌਜਾਂ, ਉਹ ਸ਼੍ਰੀ ਰਾਮ ਨੇ ਲਾਈਆਂ ਨੇ। ਲੱਗੀਆਂ ਨੇ ਜੋ ਮੌਜਾਂ, ਉਹ ਸ਼੍ਰੀ ਰਾਮ ਨੇ ਲਾਈਆਂ ਨੇ। ਸਾਨੂੰ ਲੱਗੀਆਂ ਨੇ ਜੋ ਮੌਜਾਂ, ਉਹ ਸ਼੍ਰੀ ਰਾਮ ਨੇ ਲਾਈਆਂ ਨੇ। ਸ਼੍ਰੀ ਰਾਮ ਨੇ ਲਾਈਆਂ ਨੇ। ਓਏ, ਇੱਕ ਵਾਰੀ ਮੈਨੂੰ ਲੱਗਦਾ ਹੱਥ ਫੇਰ ਥੱਲੇ ਕਰ ਲੈਂਦੇ ਹੱਥ। ਮੰਦਿਰ ਸਾਡਾ ਭਰੀ ਗਿਆ ਏ, ਮੰਦਿਰ ਸਾਡਾ ਭਰੀ ਗਿਆ ਏ, ਮੰਦਿਰ ਸਾਡਾ। ਸ਼ਿਵਾਏ, ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ।
ਨਾਮ ਚੜੇ, ਬੋਲੋ ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ,
ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ,
ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ, ਰਾਮ ਜੈ। ਦਸ਼ਰਥ ਰਾਜ ਦੁਲਾਰੇ ਰਾਮ, ਬੋਲੋ ਸ਼੍ਰੀ ਰਾਮ ਜੈ ਰਾਮ।
ਅੱਜ ਕਪੂਰਥਲੇ ਦੇ ਵਿੱਚ ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ ਔਰ ਸਾਰੇ ਪਿੰਡਾਂ ਦੇ ਲੋਕ, ਸ਼ਹਿਰਾਂ ਦੇ ਲੋਕ ਅੱਜ ਸ਼੍ਰੀ ਰਾਮਚੰਦਰ ਜੀ ਮਹਾਰਾਜ ਦਾ ਜਿਹੜੀ ਮੰਦਿਰ ਦੀ ਸਥਾਪਨਾ ਹੋਣ ਜਾ ਰਹੀ ਹੈ, ਉਸ ਸੰਦਰਭ ਦੇ ਵਿੱਚ ਅੱਜ ਜਿਹੜਾ ਸ਼ੋਭਾ ਯਾਤਰਾ, ਉਹਦੇ ਲਈ ਲੋਕ ਹਮ ਹੁਮਾ ਕੇ ਇਕੱਠੇ ਹੋ ਕੇ ਸ਼ੋਭਾ ਯਾਤਰਾ ਜਾ ਰਹੇ ਆ। ਤੇ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਅੱਜ ਤਾਂ ਬਹੁਤ ਖੁਸ਼ੀ ਦਾ ਮਾਹੌਲ ਹੈ ਜਦ ਸਾਰੇ ਹਿੰਦੁਸਤਾਨ ਜਗਮਗਾ ਹੋਇਆ। ਪੰਜ ਸੌ ਸਾਲ ਦੀ ਮਿਹਨਤ ਕਮਾਈ, ਲੱਖਾਂ ਬੰਦਿਆਂ ਦੀਆਂ ਕੁਰਬਾਨੀਆਂ ਨੇ ਦਿਨ ਆਇਆ। ਅੱਜ ਭਗਵਾਨ ਰਾਮ ਆਪਣੇ ਪੜਾਅ ਸੱਚ ਪਹੁੰਚ ਚੁੱਕੇ ਆ। ਬੜੀ ਬੜੀ ਖੁਸ਼ੀ ਦਾ, ਸਾਰਿਆਂ ਨੂੰ ਬਹੁਤ ਮੁਬਾਰਕਾਂ। ਜੈ ਸ਼੍ਰੀ ਰਾਮ।
तो सबको जय श्री राम। मैं बहुत ही खुश हूँ कि ये हमारे संतों का प्रयास रहा है, पाँच सौ साल से इतना प्रयास किया उन्होंने कि हमें ये आज खुशी प्राप्त हुई है। आने वाली पीढ़ियों को पता भी नहीं होगा कि कितना संघर्ष हुआ है और आज हमें जो खुशी प्राप्त है, इसका हम बड़े आनंद से उत्सव मना रहे हैं। और बाईस तारीख को मैं चाहती हूँ कि सभी मंदिरों में दीपमाला हो और भंडारे लगे, जय श्री राम का कीर्तन हो और आनंद मनाए, दीपमाला करे और हर्षित रहे सब। जय श्री राम, जय श्री राम, जय श्री राम।
ਸ਼੍ਰੀ ਰਾਮ। ਅੱਜ ਸਾਡੇ ਸਾਰਿਆਂ ਲਈ ਬਹੁਤ ਹੀ ਖੁਸ਼ੀ ਦਾ ਮੁਬਾਰਕ ਵਾਲਾ ਦਿਨ ਹੈ ਕਿ ਜਦੋਂ ਅੱਜ ਪੂਰੇ ਹਿੰਦੁਸਤਾਨ ਦੇ ਅੰਦਰ ਪ੍ਰਭੂ ਸ਼੍ਰੀ ਰਾਮਚੰਦਰ ਜੀ ਮਹਾਰਾਜ, ਜ- ਜਿਨ੍ਹਾਂ ਦਾ ਆਪਾਂ ਇਤਿਹਾਸ ਸਾਰੇ ਬਹੁਤ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਉਹਨਾਂ ਦਾ ਜੋ ਸ਼ਾਸਨ ਦਾ ਢੰਗ ਤਰੀਕਾ ਸੀ, ਉਹਦੇ ਬਾਰੇ ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ। ਉਹਨਾਂ ਦਾ ਜੋ ਲੰਮੇ ਸਮੇਂ ਤੋਂ ਅਯੁੱਧਿਆ ਦਾ ਮਸਲਾ ਸੀ ਔਰ ਅਯੁੱਧਿਆ ਦੇ ਵਿੱਚ ਜੋ ਰਾਮ ਮੰਦਿਰ ਦੀ ਉਸਾਰੀ ਹੋਈ, ਉਹਦਾ ਉਦਘਾਟਨ ਜਿਹੜਾ ਪ੍ਰਧਾਨ ਮੰਤਰੀ ਸਾਹਿਬ ਨੇ ਕਰਨਾ ਜਾਣਾ, ਸੋ ਉਹਦੇ ਉਪਲਕਸ਼ ਵਿੱਚ ਅੱਜ ਕਪੂਰਥਲਾ ਦੇ ਵਿੱਚ ਬਹੁਤ ਵੱਡੀ ਸ਼ੋਭਾ ਯਾਤਰਾ ਜਿਹੜੀ ਹੈਗੀ ਆ, ਉਹ ਮਣੀ ਮਹੇਸ਼ ਮੰਦਿਰ ਦੀ ਪ੍ਰਬੰਧਕ ਕਮੇਟੀ ਦੇ ਸਾਰੇ ਹੀ ਅਹੁਦੇਦਾਰ ਸਾਹਿਬਾਨ ਤੇ ਸਾਰੇ ਹੀ ਸ਼ਹਿਰ ਨਿਵਾਸੀਆਂ ਵੱਲੋਂ, ਮੈਂ ਦੇਖ ਰਿਹਾ ਅੱਜ ਬਹੁਤ ਹੀ ਭਰਵਾਂ ਇਕੱਠ ਹੈ। ਸਾਰੇ ਲੋਕ ਘਰਾਂ ਤੋਂ, ਦੁਕਾਨਾਂ ਤੋਂ ਬਾਹਰ ਹੋ ਕੇ ਪ੍ਰਭੂ ਰਾਮ ਦਾ ਸਵਾਗਤ ਕਰ ਰਹੇ ਨੇ। ਅੱਜ ਪੂਰੇ ਸ਼ੋਭਾ ਯਾਤਰਾ ਜਿਹੜੀ ਆਪਣੇ ਜਲੌ ਵਿੱਚ ਜਾ ਰਹੀ ਆ, ਸੋ ਅੱਜ ਅਸੀਂ ਸਾਰੇ ਉਹਦੇ ਵਿੱਚ ਸ਼ਿਰਕਤ ਕਰਨ ਵਾਸਤੇ ਆਏ ਹਾਂ। ਮੈਂ ਵੀ ਅੱਜ ਦੇ ਦਿਨ ਤੇ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਔਰ ਆਪਣੀ ਪਾਰਟੀ ਵੱਲੋਂ ਵੀ ਜਿਹੜਾ ਪ੍ਰਭੂ ਸ਼੍ਰੀ ਰਾਮਚੰਦਰ ਜੀ ਦੇ ਚਰਨਾਂ 'ਚ ਨਤਮਸਤਕ ਹੁੰਨਾ ਤੇ ਦੁਆ ਕਰਦਾ, ਅਰਦਾਸ ਕਰਦਾ ਪ੍ਰਭੂ ਰਾਮਚੰਦਰ ਜੀ ਅੱਗੇ ਕਿ ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਹੀ ਸਾਡੇ ਸਾਰਿਆਂ ਨੂੰ ਭਾਈਚਾਰਕ ਸਾਂਝ ਜਿਹੜੀ ਸਭ ਤੋਂ ਵੱਡੀ ਆ, ਉਹ ਸਾਨੂੰ ਸਾਰਿਆਂ ਨੂੰ ਬਖਸ਼ਿਸ਼ ਕਰਨ। ਬਹੁਤ ਬਹੁਤ ਧੰਨਵਾਦ ਜੀ। ਜੈ ਸ਼੍ਰੀ
ਅੱਜ ਦਾ ਮਾਹੌਲ ਸਾਰਾ ਹੀ ਭਗਵਾਨ ਰਾਮ ਜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਪੰਜ ਸੌ ਸਾਲ ਦਾ ਇੰਤਜ਼ਾਰ, ਪੰਜ ਸੌ ਸਾਲ ਦਾ ਸਮਾਂ ਬੀਤ ਗਿਆ, ਇਹ ਸ਼ੁਭ ਦਿਹਾੜਾ ਦੇਖਣ ਨੂੰ ਨਸੀਬ ਹੋਇਆ। ਇਹ ਦਿਹਾੜੇ ਦੇ ਵਿੱਚ ਸਾਰੇ ਹੀ ਸਿੱਖ ਪਰਿਵਾਰ, ਹਿੰਦੂ ਪਰਿਵਾਰ, ਮੁਸਲਮਾਨ ਪਰਿਵਾਰ ਵੀ ਆ, ਈਸਾਈ ਪਰਿਵਾਰ ਵੀ ਆ। ਮੈਂ ਸਾਰੇ ਹੀ ਭਰਾਵਾਂ ਨੂੰ ਵਧਾਈ ਦਿੰਦਾ ਵਾਂ ਇਹ ਸ਼ੁਭ ਦਿਹਾੜੇ ਦੀ। ਇਦਾਂ ਦਾ ਮਾਹੌਲ ਬੜੇ ਅਰਸੇ ਬਾਅਦ ਦੇਖਣ ਨੂੰ ਮਿਲਿਆ ਵਾ ਔਰ ਮੈਂ ਮਹਿਸੂਸ ਕਰਦਾ ਵਾਂ ਵੀ ਇਹੋ ਜਿਹੇ ਸਮਾਗਮ ਬਾਰ-ਬਾਰ ਹੋਣੇ ਚਾਹੀਦੇ ਆ ਕਿ ਸਾਡਾ ਜਿਹੜਾ ਸਮਾਜ ਆ ਇਦਾਂ ਰਵੇ। ਭਗਵਾਨ ਰਾਮ ਜੀ ਦੀ ਕਿਰਪਾ ਨਾਲ ਸਾਨੂੰ ਇਹ ਦਿਨ ਦਿਹਾੜਾ ਦੇਖਣਾ ਨਸੀਬ ਹੋਇਆ। ਭਗਵਾਨ ਰਾਮ ਜੀ ਨੇ ਚੌਦਾਂ ਸਾਲ ਦਾ ਬਨਵਾਸ ਕੱਟਿਆ, ਉਸ ਤੋਂ ਪੰਜ ਸੌ ਸਾਲ ਦਾ ਬਨਵਾਸ ਕੱਟ ਕੇ ਆਪਣੇ ਘਰ ਪਰਤੇ ਆ। ਉਸ ਦਿਹਾੜੇ ਦੀ ਖੁਸ਼ੀ ਦੇ ਵਿੱਚ ਇਹ ਦਿਹਾੜਾ ਸ਼ੁ- ਜਿਹੜਾ ਸਮਾਗਮ ਮਨਾਇਆ ਜਾ ਰਿਹਾ ਵਾ। ਮੈਂ ਆਪਣੇ ਸ਼ਹਿਰ ਨੂੰ, ਆਪਣੇ ਨਗਰ ਨੂੰ ਔਰ ਸਾਰੇ ਪੰਜਾਬ ਨੂੰ ਵਧਾਈ ਦਿੰਦਾ ਵਾਂ ਇਸ ਇਸ ਦਿਹਾੜੇ ਦੀ ਔਰ ਤੁਹਾਨੂੰ ਵੀ ਤੁਹਾਡੇ ਚੈਨਲ ਥਰੂ ਵਧਾਈ ਸਾਰਿਆਂ ਨੂੰ ਦਿੰਦਾ ਵਾਂ। ਜੈ ਸ਼੍ਰੀ ਰਾਮ।